ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ। ਸੁਬਹ ਸ਼ਾਮ ਬੰਦਿਆ ਤੂੰ ਰਾਮ ਨਾਮ ਰਟ ਓਏ, ਬਦੀਆਂ ਨੂੰ ਛੱਡ ਕੇ ਤੂੰ ਨੇਕੀ ਕੋਈ ਖੱਟ ਓਏ। ਸੁਬਹ ਸ਼ਾਮ ਬੰਦਿਆ ਤੂੰ ਰਾਮ ਨਾਮ ਰਟ ਓਏ, ਬਦੀਆਂ ਨੂੰ ਛੱਡ ਕੇ ਤੂੰ ਨੇਕੀ ਕੋਈ ਖੱਟ ਓਏ। ਕੰਮ ਮਾੜਿਆਂ ਮਾੜਿਆਂ ਦਾ ਛੱਡ ਦੇ ਤੂੰ ਸੰਗ ਬੰਦਿਆ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ। ਓ ਮੇਰੀ ਮੇਰੀ ਕਰਦਾ ਤੂੰ ਕੀ ਏ ਤੇਰਾ ਦੱਸ ਓਏ, ਮੋਹ ਮਮਤਾ ਦੇ ਵਿੱਚ ਐਵੇਂ ਗਿਆ ਫਸ ਵੇ। ਮੇਰੀ ਮੇਰੀ ਕਰਦਾ ਤੂੰ ਕੀ ਏ ਤੇਰਾ ਦੱਸ ਓਏ, ਮੋਹ ਮਮਤਾ ਦੇ ਵਿੱਚ ਐਵੇਂ ਗਿਆ ਫਸ ਵੇ। ਮੱਖੀ ਵਾਂਗ ਤੈਂ, ਵਾਂਗ ਤੈਂ ਫਸਾ ਲਿਆ ਏ ਫੰਗ ਬੰਦਿਆ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ। ਓ ਕਰਦਾ ਤੂੰ ਮਾਣ ਜਿਹੜੀ ਰੰਗਲੀ ਜਵਾਨੀ ਦਾ, ਨਾਮ ਤੋਂ ਬਗੈਰ ਮੁੱਲ ਪੈਣਾ ਨੀ ਦੀਵਾਨੀ ਦਾ। ਕਰਦਾ ਤੂੰ ਮਾਣ ਜਿਹੜੀ ਰੰਗਲੀ ਜਵਾਨੀ ਦਾ, ਨਾਮ ਤੋਂ ਬਗੈਰ ਮੁੱਲ ਪੈਣਾ ਨੀ ਦੀਵਾਨੀ ਦਾ। ਫੁੱਟ ਜਾਣਾ ਜਿਵੇਂ, ਫੁੱਟ ਜਾਣਾ ਜਿਵੇਂ ਕੱਚ ਦੀ ਵੰਗ ਬੰਦਿਆ ਵੇ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ ਵੇ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ। ਚੋਰੀ ਜਾਰੀ ਛੱਡ ਦੇ, ਦਗੇ ਦੀ ਕਰਨੀ ਕਾਰ ਵੇ, ਐ ਨੀ ਗੋਤੇ ਖਾਵੇਂਗਾ ਵਿਚਾਲੇ ਜਾ ਕੇ ਤਾਰ ਵੇ। ਚੋਰੀ ਜਾਰੀ ਛੱਡ ਦੇ, ਦਗੇ ਦੀ ਕਰਨੀ ਕਾਰ ਵੇ, ਐ ਨੀ ਗੋਤੇ ਖਾਵੇਂਗਾ ਵਿਚਾਲੇ ਜਾ ਕੇ ਤਾਰ ਵੇ। ਪਾਉਣੀ ਜਮਾਨੇ, ਜਮਾਨੇ ਗਲਾਂ ਦੇ ਵਿੱਚ ਫੰਦ ਬੰਦਿਆ ਵੇ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ।
ਝੂਠ ਛੱਡ ਕਰ ਬਣ ਜੇ ਸੱਚ ਦੀ ਕਮਾਈ ਦਾ, ਹੋਵਣਾ ਹਿਸਾਬ ਅੱਗੇ ਜਾ ਕੇ ਰਾਈ ਰਾਈ ਦਾ। ਝੂਠ ਛੱਡ ਕਰ ਬਣ ਜੇ ਸੱਚ ਦੀ ਕਮਾਈ ਦਾ, ਹੋਵਣਾ ਹਿਸਾਬ ਅੱਗੇ ਜਾ ਕੇ ਰਾਈ ਰਾਈ ਦਾ। ਲੇਖਾ ਲਊਗਾ, ਲਊਗਾ ਧਰਮ ਰਾਜ ਮੰਗ ਬੰਦਿਆ ਵੇ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ। ਜੱਗ ਉੱਤੇ ਜਾਣਦੇ ਨੇ ਥੋੜ੍ਹਿਆਂ ਦਾ ਮੇਲਾ ਵੇ, ਫੇਰ ਪਛਤਾਊਗਾ ਤੂੰ ਖੁੰਝ ਜਾਣਾ ਵੇਲਾ ਵੇ। ਜੱਗ ਉੱਤੇ ਜਾਣਦੇ ਨੇ ਥੋੜ੍ਹਿਆਂ ਦਾ ਮੇਲਾ ਵੇ, ਫੇਰ ਪਛਤਾਊਗਾ ਤੂੰ ਖੁੰਝ ਜਾਣਾ ਵੇਲਾ ਵੇ। ਮੋਹਨ ਸਿੰਘ, ਮੋਹਨ ਸਿੰਘ ਜਦੋਂ ਉੜ ਜੂ ਪਤੰਗ ਬੰਦਿਆ ਵੇ, ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ, ਤੂੰ ਚਿੱਤ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਬੰਦਿਆ।